ਪਤਾ ਨਹੀਂ ਮੇਰੀ ਵਾਲੀ ਕਿੱਥੇ ਗਵਾਚ ਗਈ ਐ। ਇੱਥੇ ਮੈਂ ਕਿਹਾ ਚੱਲ ਨਿਆਣਿਆਂ ਨੂੰ ਬਾਹਰ ਤੋਰ ਫੇਰ ਲਿਆਉਣੀ, ਪਤਾ ਨਹੀਂ ਵਾਲੀ ਕਿੱਥੇ ਗਵਾਚ ਗਈ। ਜਿਹੜਾ ਕਿਹੜਾ ਸੀ, ਵਾਲੀਆਂ ਬੜੀਆਂ ਸੋਹਣੀਆਂ ਨੇ, ਵਾਲੀਆਂ ਹੀ ਬੜੀਆਂ ਸੋਹਣੀਆਂ। ਲੈ ਲੈ ਲੋ ਸੋਹਣੀਆਂ। ਅੱਗ ਲੱਗ ਗਈ, ਗਵਾਚ ਕੇ ਚਲ ਗਈ। ਹੁਣ ਇੱਥੋਂ ਕਿੱਥੋਂ ਲੱਭਣੀ ਆ? ਹੁਣ ਮੈਂ ਨਾ ਗੁਰਪ੍ਰੀਤ ਨੂੰ ਸੱਦ ਕੇ ਲਿਆਉਣੀ ਤੇ ਫੇਰ ਲੱਭਦੀ ਆ, ਕੀ ਪਤਾ ਲਭਾ ਹੀ ਦਵੇ ਨਾਲ ਮੇਰੇ। ਹਾਂ, ਏਦਾਂ ਹੀ ਕਰ। ਵਾਲੀ ਨਹੀਂ ਲੱਭਦੀ ਕੁੜੇ, ਪਤਾ ਨਹੀਂ ਕਿੱਥੇ ਹੋਊ। ਇੰਨੇ ਘਾਹ ਚ ਕਿੱਥੋਂ ਲੱਭਣੀ ਆ?
ਕੀ ਹੋ ਗਿਆ ਦੀਦੀ, ਕੀ ਲੱਭਦੇ ਫਿਰਦੇ ਹੋ? ਮੈਂ ਬੜੇ ਚਿਰ ਦੀ ਤੁਹਾਨੂੰ ਵੇਖਣ ਡਈ।
ਤੇ ਮੈਂ ਕਿਹਾ ਚੱਲ ਮੈਂ ਨਿਆਣਿਆਂ ਨੂੰ ਘੁਮਾ ਫਿਰਾ ਲਿਆਵਾਂ ਤੇ ਵਾਲੀ ਪਤਾ ਨਹੀਂ ਆਵੇ ਕੰਨੋਂ ਲੱਥ ਕੇ ਤੇ ਪਤਾ ਨਹੀਂ ਕਿੱਥੇ ਡਿੱਗ ਪਈ। ਤੈਨੂੰ ਪਤਾ
ਇਹ ਉਹਦੇ ਕੰਮ ਹੋਣੇ ਗਵਾਂਢਣ ਦੇ, ਇਹ ਹੋਰ ਕਿਸੇ ਦੇ ਨਹੀਂ ਕੰਮ।
ਨਹੀਂ, ਨਹੀਂ, ਨਹੀਂ ਭੈਣਾ, ਮੈਂ ਕੱਲ ਗਈ ਉਹਨਾਂ ਦੇ ਘਰੇ ਤੇ ਮੈਨੂੰ ਆਂਹਦੇ, "ਹਾਏ, ਤੇਰੀਆਂ ਵਾਲੀਆਂ ਕਿੱਡੀਆਂ ਸੋਹਣੀਆਂ।" ਏਦਾਂ ਦੱਸ, ਕਦੀ ਵਾਲੀਆਂ ਨਹੀਂ ਵੇਖੀਆਂ ਬੰਦੇ ਨੇ? ਆਪ
ਉਹਦੀ ਬੜੀ ਭੈੜੀ ਨਜ਼ਰ ਉਹਦੀ। ਉਹਦੀ ਬੜੀ ਭੈੜੀ ਨਜ਼ਰ ਉਹਦੀ। ਉਹ ਜਿਹੜੀ ਚੀਜ਼ ਵੇਖ ਲੈਂਦੀ ਹੈ ਨਾ, ਉਹ ਸਮਝੋ ਗਈ ਹੱਥੋਂ ਇੱਕ ਵਾਰੀ, ਜਿਹਦੇ ਇੱਕ ਵਾਰੀ ਵੇਖ
ਕੱਲ ਮੈਂ ਸਕੂਟਰੀ ਤੇ ਚਲ ਗਈ, ਪਿੱਛੋਂ ਆਵਾਜ਼ਾਂ ਮਾਰੀ ਜਾਵੇ, "ਕਿੱਥੇ ਚੱਲੀ?" ਦੱਸ, ਜਦੋਂ ਇਹ ਜਾਂਦੇ ਸਾਨੂੰ ਦੱਸ ਕੇ ਜਾਂਦੇ? ਇਹਨਾਂ ਲਈ ਦੱਸੋ ਨਹੀਂ, ਹੱਦ ਹੋਈ ਪਈ ਲੋਕਾਂ ਵਾਲੀ। ਕਿਤੇ ਐ ਭੈਣਾ ਨਿਗਾਹ ਰੱਖਦੇ, ਅੱਗ ਲਾਤੀ ਨਾ ਮੇਰੀ ਵਾਲੀ ਨੂੰ। ਆਪ ਤੇ ਕੰਜਰੀ ਵੰਨ ਸਵੰਨਾ ਪਾਉਂਦੀ ਹੈ, ਸਾਡੀਆਂ ਵਾਲੀਆਂ ਵੇਖ ਕੇ ਵੀ ਨਹੀਂ ਜਰੀ। ਕਿੱਥੋਂ ਬੰਦਾ ਲੱਭੇ ਇੰਨੇ ਘਾਹ ਚ ਗੁਰਪ੍ਰੀਤ ਲੱਭਦੀਆਂ ਵਾਲੀਆਂ? ਵੇਖ ਖਾਂ ਮੇਰੀ ਭੈਣ, ਜੇ ਕਿਤੇ ਲੱਭਦੀ ਲੁੱਭਦੀ, ਧਿਆਨ ਮਾਰ ਖਾਂ ਇੱਥੇ। ਜੇ ਕੱਲ ਵਾਲੀ ਗਵਾਚ ਗਈ ਪੁੱਤ, ਵਾਲੀ ਲੱਭੋ।
ਵਾਲੀ ਲੱਭੋ, ਮੰਮਾ ਦੀ ਵਾਲੀ। ਵਾਲੀ ਲੱਭੋ ਇੱਥੇ, ਇੱਥੇ।
ਆਵੇ, ਆਵੇ, ਏਅਰਿੰਗਸ ਮੇਰੇ ਹੈ ਨਹੀਂ ਕੰਨ ਦਾ।
ਬੜਾ ਮਹਿੰਗਾ ਹੈ, ਜੇ ਪਾਪਾ ਨੂੰ ਪਤਾ ਲੱਗ ਗਿਆ, ਉਹਨੇ ਤੇ ਲੜਾਈ ਪਾ ਦੇਣੀ।
ਹਾਂ, ਤੇ 50,000 ਨੂੰ ਸੋਨਾ ਆਇਆ।
ਮੈਨੂੰ ਤੇ ਪਤਾ ਨਹੀਂ, ਮੈਂ ਤੇ ਵਾਹਵਾ ਚਿਰ ਹੋ ਗਿਆ ਕੋਈ ਚੀਜ਼ ਹੀ ਨਹੀਂ ਲਈ।
ਹਾਂ, ਤੇ 50,000 ਨੂੰ ਸੋਨਾ ਆਇਆ ਤੇ ਦੱਸ ਕਿੱਥੋਂ ਕੁੜੇ ਬਣਾਉਣੀ ਹੈ? ਤੇ ਜੇ ਭੈਣਾ ਕੱਲ ਮੈਂ ਸੂਟ ਲਿਆਈ ਨਾ, ਮੈਨੂੰ ਆਂਹਦੀ ਸੂਟ ਵਿਖਾ, ਤੇ ਜੇ ਮੈਂ ਵਿਖਾਉਣ ਚਲ ਗਈ ਤੇ ਵਿੱਚੋਂ ਆਂਹਦੀ ਇਹ ਤਾਂ ਬੜਾ ਹੀ ਸੋਹਣਾ, ਬੜਾ ਹੀ ਸੋਹਣਾ। ਤੇ ਜਦੋਂ ਮੈਂ ਘਰੇ ਜਾ ਕੇ ਵੇਖਿਆ ਤੇ ਵਿੱਚ ਟੋਕਰਾ, ਮੈਂ ਲੈ ਬਹਿ ਗਈ ਕੰਜਰੀ ਜੜ੍ਹਾਂ ਦੇ ਵਿੱਚ। ਗੰਦਾ ਹੀ ਸੂਟ ਸਾਰਾ ਨਿਕਲਿਆ, ਮੋੜਨ ਜਾਣਾ ਉਹਨਾਂ ਨੇ ਖੱਟਣ।
ਤੁਸੀਂ ਵਿਖਾਉਂਦੇ ਕਿ ਹਰ ਗੱਲ ਚੁੱਕੀ ਉਹਦੇ ਸਿਰ ਜਾ ਕੇ, ਹਰ ਜਿਹੜੀ ਗੱਲ ਹੁੰਦੀ ਉਹਦੇ ਕੰਨੀਂ ਪਾਉਂਦੇ ਜਾ ਕੇ, ਤੇ ਇਹੋ ਕੁਛ ਹੀ ਹੋਣਾ ਵਾ।
ਜੇ ਮੈਂ ਦੁਕਾਨ ਵਾਲੇ ਨੂੰ ਮੋੜਨ ਚਲ ਗਈ, ਸੂਟ ਨਾ ਵਿਖਾਇਆ ਕਿਤੇ ਮੇਰਾ।
50-60 ਹਜ਼ਾਰ ਦਾ ਘਾਟਾ ਪੈ ਗਿਆ।
ਤੇ ਸੱਚੀ ਕੱਲ ਵੀ ਦਿਨ ਐਡਾ ਮਾੜਾ ਤੇ ਅੱਜ ਮੇਰੀ ਵਾਲੀ ਕੁੜੇ ਗਵਾਚ ਗਈ ਹੈ। ਬਹੁਤ ਹੀ ਸੱਚੀ, ਮੈਂ ਤੇ ਨਾ ਗਾਂਹ ਤੋਂ ਤੇ ਆਵੇ ਕੰਨਾਂ ਨੂੰ ਹੱਥ ਲੱਗੇ, ਕਿਸੇ ਨੂੰ ਚੀਜ਼ ਨਾ ਵਿਖਾਓ। ਚੁੱਪ ਕੀਤੇ ਰਹੋ ਲੈ ਕੇ ਤੇ ਆਪਣੀ ਘਰ ਬਹਿ ਜਾਓ ਅਰਮਾਨ। ਕੀ ਕਿਸੇ ਨੇ ਗੁਣ ਪਾਇਆ ਹਨਾ। ਚਲ ਕੱਢਦੇ ਅਸੀਂ ਕੀ ਹਨਾ।
ਚਲੋ ਦੀਦੀ, ਚੱਲੀਏ ਘਰ। ਐਵੇਂ ਤੁਸੀਂ ਤੇ ਚੁੱਕ ਜਿਹੜੀ ਚੀਜ਼ ਲਿਆਂਦੀ ਘਰ ਨਵੀਂ, ਉਹ ਉਹਦੇ ਬੂਹੇ ਅਗਾੜੀ ਜਾ ਕੇ ਵਿਖਾ ਦੇਣੀ। ਜਿੰਨੇ ਚਿਰ ਵਿਖਾ ਨਹੀਂ ਦੇਣੀ, ਓਨੇ ਚਿਰ ਤੁਹਾਨੂੰ ਰੋਟੀ ਨਹੀਂ ਲੰਘਦੀ। ਜੇ ਤੁਹਾਨੂੰ ਕਹੀਏ ਤੇ ਤੁਹਾਨੂੰ ਗੁੱਸਾ ਲੱਗਦਾ।
ਮੈਂ ਕਿਹਾ ਚੱਲ ਆਂਹਦੀ ਆ ਵਿਖਾ ਤੇ ਮੈਂ ਵਿਖਾ ਤੀ, ਮੈਨੂੰ ਕੀ ਪਤਾ ਸੀ ਵੀ ਮੇਰੇ ਨਾਲ ਆਹ ਕਹਾਣੀ ਬਣ ਜਾਣੀ ਹੈ। ਮੈਨੂੰ ਤੇ ਰਾਤ ਨੂੰ ਰੋਟੀ ਨਹੀਂ ਲੰਘਣੀ ਅੜੀਏ ਮੇਰਾ।
ਜੇ ਲੱਗ ਗਿਆ ਵੀਰ ਨੂੰ ਪਤਾ ਤੇ ਉਹਨੇ ਤੇ ਸਾਰੇ ਘਰ 'ਚ ਲੜਾਈ ਪਾ ਦੇਣੀ ਵੀ 50-60 ਹਜ਼ਾਰ ਦਾ ਨੁਕਸਾਨ ਕਰਕੇ ਤੇ ਆ ਗਈਆਂ।
50,000 ਨੂੰ ਸੋਨਾ ਕਿੱਥੋਂ ਬਣਾਉਣੀ ਹਨਾ? ਨਿਆਣਿਆਂ ਦੇ ਪੜ੍ਹਾਈ ਖਰਚੇ ਕਿੰਨੇ ਭੈਣਾ ਹੁੰਦੇ, ਤੇ ਵਾਲੀਆਂ ਕਿੱਥੋਂ ਬਣਦੀਆਂ ਈ? ਮੈਨੂੰ ਤੇ ਪੈ ਗਈ ਚੱਟੀ ਅੱਜ ਬਹੁਤ ਵੱਡੀ।
ਮੈਂ ਤੇ ਐਵੇਂ ਕੰਨਾਂ ਨੂੰ ਹੱਥ ਲੱਗੇ, ਮੈਂ ਨੀ ਗਾਂਹ ਤੋਂ ਕਿਸੇ ਨੂੰ ਚੀਜ਼ ਚੂਜ਼ ਵਿਖਾਇਆ ਕਰਨੀ, ਜੋ ਮਰਜ਼ੀ ਕੋਈ ਕਵੇ ਤੇ ਨਾ ਕਵੇ। ਮੈਂ ਆਖਿਆ ਕਰਨਾ ਲਿਆਂਦੀ ਨੀ ਮੈਂ, ਦਫਾ ਹੋਣ ਪਰੇ ਜਾ ਕੇ।
ਆਹੋ, ਠੀਕ ਆ ਕਿ ਤੂੰ ਇਹ ਸਾਰਾ ਸਾਰਾ ਐ ਜਿੰਨ ਚਿਰ ਵਿਖਾ ਨਹੀਂ ਲੈਂਦੇ, ਓਨੇ ਚਿਰ ਤੁਹਾਨੂੰ ਠੰਡ ਨਹੀਂ ਪੈਂਦੀ, ਤੇ ਹੁਣ ਬੰਦਾ ਕੀ ਕਰੇ ਉੱਥੇ?
ਨਹੀਂ, ਨਹੀਂ, ਅੱਜ ਪੈ ਗਈ।
ਤੁਹਾਨੂੰ ਮੈਂ ਕਿਹਾ ਵਿਖਾਇਆ ਕਰੋ, ਨਾ ਵਿਖਾਇਆ ਕਰੋ, ਜਿਹੜੀ ਕੋਈ ਨਿੱਕੀ ਜਿਹੀ ਸੂਈ ਜਿੰਨੀ ਚੀਜ਼ ਵੀ ਲਿਆਂਦੀ, ਉਹ ਵੀ ਉਹਨੂੰ ਐ
ਹੁਣ ਮੈਂ ਗਵਾ ਲਈ ਆ ਨਾ, ਹੁਣ ਮੈਨੂੰ ਪੈ ਗਈ। ਨਹੀਂ, ਨਹੀਂ, ਆ ਹੁਣ ਮੈਨੂੰ ਪੈ ਗਈ ਠੰਡ, ਹੁਣ ਗਵਾਚ ਗਈ ਹੈ ਨਾ, ਹੁਣ ਪੈ ਗਈ। ਹੁਣ ਵੇਖੀਂ ਮੈਂ ਕਿੱਡੀ ਹੌਲੀ ਹੋ ਜਾਂਦੀ। ਜਦੋਂ ਨਾ ਹੁਣ ਬੰਨੀ ਕੰਨੋਂ ਬੁੱਚੀ ਰਹੂੰ, ਆਪੇ ਅਕਲ ਟਿਕਾਣੇ ਆ ਜੂ। ਚਲ। ਹਾਏ, ਜਾ ਨੀ ਆਸ ਵੇਲੇ ਪਾਣੀ ਦਾ ਗਲਾਸ ਲਿਆ, ਮੇਰਾ ਦਿਲ ਘਟ ਗਿਆ ਈ, ਜਾ ਨੀ ਪਾਣੀ ਦਾ ਗਲਾਸ।
ਕੀ ਆ ਮੰਮਾ?
ਨੀ ਭੈਣਾ, ਹੋਣਾ ਕੀ, ਮੈਂ ਕਿਹਾ ਨਿਆਣਿਆਂ ਨੂੰ ਘੁਮਾ ਫਿਰਾ ਲਿਆਵਾਂ, ਉੱਥੇ ਮੇਰੀ ਵਾਲੀ ਗਵਾਚ ਗਈ, ਪਤਾ ਨਹੀਂ ਇੱਥੇ ਕੀ ਹੋਈ ਜਾਂਦੀ। ਹਾਏ ਨੀ ਜਾ ਨੀ ਘੁੱਟ ਪਾਣੀ ਲਿਆ ਨੀ, ਮੇਰੀ ਜਾਨ ਨਾ ਨਿਕਲ ਜੇ, ਜਾ ਜਾ। ਛੇਤੀ ਕਰ ਨੀ, ਬਹੁਤਾ ਹੀ ਮੰਦਾ ਹਾਲ।